ਆ ਪਰਨਾ ਦੇ ਮੇਰਾ। ਆ ਪਰਨਾ ਲੈ। ਇੱਧਰ ਆ ਜਾਓ, ਇੱਧਰ ਆ ਜਾਓ। ਇੱਧਰ ਆ ਜਾਓ ਬਾਈ। ਇੱਧਰ ਆ ਜਾਓ। ਬੈਠੋ। ਹਾਂ ਨਹੀਂ, ਆ ਪਰਨਾ ਦੇ ਮੇਰਾ। ਇੱਧਰ ਆ ਜਾਓ ਬਾਈ ਸਾਰੇ।
ਪਿੰਡ ਵਾਲੇ ਸੱਦ ਲੱਗ ਰਹੇ ਆ।
ਅੱਧੇ ਲਾਸ ਮਾਰ ਕੇ।
ਏਹੇ
ਨਹੀਂ, ਅਸੀਂ ਤਾਂ ਮੇਰਾ ਸਾਹ ਮਿੱਟੀ ਖਾਈ ਜਾਂਦੇ ਚ।
ਉਹ ਸਾਨੂੰ ਖਾਣੀ ਪੈਂਦੀ ਆ, ਵੀਡੀਓ ਬਣ ਰਿਹਾ। ਕਿਉਂ ਮੰਨਦੇ ਆ ਪਿੰਡ ਵਾਲੇ?
ਕੋਈ ਨਹੀਂ ਮੰਨਦਾ ਪਾਣਾ।
ਕਿਉਂ?
ਯਾਰ ਹਲ ਤਾਂ ਹੈ ਨਹੀਂ ਥੱਲੇ ਲੱਗੇ ਹੋਏ।
ਉਹ ਹੁਣ ਇੱਥੋਂ ਥੱਲੇ ਧਰਤੀ ਪੱਟਦੇ ਆ।
ਮੰਨ ਗਏ, ਲੱਗ ਗਏ ਇਧਰੋਂ।
ਮੰਨ ਗਏ, ਮੰਨ ਗਏ। ਹਾਂ, ਆ ਦੇਖ ਲੈ, ਦੇਖ ਲੈ।
ਲੱਗ ਗਏ ਥੱਲੇ। ਆ ਜਾ ਬੈਠੋ, ਬੈਠੋ, ਹਲਾਂ ਤੇ ਬੈਠੋ।
ਦੱਬ ਲਾਂਗੇ, ਛੱਡ ਦਾਂਗੇ ਯਾਰ।
ਉਹ ਦੱਬ ਲਿਆ ਬਾਈ, ਫੜ ਕੇ ਲੈ।
ਨਹੀਂ ਯਾਰ, ਇਹ ਤਾਂ ਤੁਹਾਡਾ ਗਲਤ ਗੱਲ ਆ ਯਾਰ।
ਟਾਇਰ ਕਿਤੇ ਹੋਏ? ਟਾਇਰ ਨਹੀਂ ਹੈਗੇ।
ਮੇਰੇ ਘਰੇ ਬੇਇੱਜ਼ਤੀ ਕਰਾਤੀ।
ਕਰ ਗੱਲ। ਗੱਲ ਕੀ ਕਰਦਾ? ਨਜ਼ਰ ਲਾਤੀ, ਨਜ਼ਰ ਲਾਤੀ ਬਾਈ, ਨਜ਼ਰ ਲਾਤੀ।
ਲੈ ਜੇ ਟੱਟੂ ਦੀ ਲੱਗੀ।
ਉਹਦਾ ਬਾਈ ਗੱਪੀ ਆ ਬੰਦਾ।
ਉਹ ਗੱਪੀ ਕਹਿ ਦੇ।
ਮੇਰੇ ਥੋੜੇ ਲੱਖ ਰੁਪਇਆ ਲੈ ਕੇ ਇੱਕ ਲੱਖ ਦਾ ਕੱਸ ਕੇ ਘੁਮਾਤਾ।
ਮੇਰੀ ਜ਼ਿੰਮੇਵਾਰੀ ਆ।
ਓਏ ਬੰਦ ਕਰੀ, ਬੰਦ ਕਰੀ ਓਏ। ਓਏ ਪਿੰਡ ਵਾਲਿਓ, ਪਰੇ ਆ ਜਾਓ ਬਾਈ ਸਾਡੇ।
ਮੱਚ ਰਹੇ ਹੋ ਤੁਸੀਂ ਤਾਂ ਯਾਰ।
ਮਕਲਾਵਾ ਮੱਚ ਰਹੇ ਹੋ। ਪੈਸੇ ਕੱਢ ਜਾ ਤੂੰ ਲੱਖ ਰੁਪਇਆ। ਹਾਂ। ਪੈਸੇ ਕੱਢ ਲੱਖ ਰੁਪਇਆ।
2 ਲੱਖ ਲਓ ਹੁਣੇ ਤਾਂ। 20,000 ਦਿੱਤਾ ਸੀ ਬਾਈ ਪਹਿਲਾਂ। ਫਿਰ ਉਹ 20,000।
ਚਲੋ 20,000 ਤਾਂ ਤੂੰ ਉੱਥੋਂ ਲੈ ਫੜ ਕੇ ਨਹੀਂ ਲਿਆਇਆ ਮੈਥੋਂ?
ਹਾਂ, ਤੇ 20 ਦਿੱਤਾ ਫਿਰ।
20 ਤਾਂ ਲੈ, ਉਹ 20 ਤਾਂ ਤੂੰ ਮੈਥੋਂ ਘਰੋਂ ਲਿਆਇਆ।
ਹਾਂ।
ਫਿਰ ਜਿਹੜਾ ਉਹ ਬਾਹਰੇ ਆ ਕੇ ਫੜਿਆ ਉਦੋਂ ਤਾਂ।
80,000 ਬਾਹਰ।
ਜਦੋਂ ਕਹਿੰਦਾ ਸੀ, ਕਹਿੰਦਾ ਮੈਂ 6000, ਹੁਣ ਕਹਿੰਦਾ ਮੈਂ ਚਲਾਉਣਾ ਟਰੈਕਟਰ।
ਦਿੱਤਾ ਹੋਊ, ਦਿੱਤਾ ਹੋਊ, ਇਹਦਾ ਗੱਪ ਮਾਰਦਾ।
ਨਾਲੇ ਦੁੱਗਣੇ ਲਵਾਂਗੇ, ਝੂਠ ਬੋਲਦਾ। ਦੁੱਗਣੇ ਲਵਾਂਗੇ ਯਾਰ, ਝੂਠ ਬੋਲਦਾ।
ਲੈ ਕੇ ਦੇ ਤੂੰ।
ਹੁਣ ਫਿਰ ਲਿਆ ਦਿੰਨਾ, ਫਿਰ ਗੱਲ ਸੁਣ ਲੈ।
ਤੇਰਾ ਹੱਕ ਕੀ ਆ ਯਾਰ?
ਅਰੇ ਕੀ ਲੈ?
50 ਲੀਟਰ ਦਾ ਤੇਲ
ਪਾਤਾ, ਹੁਣ ਬੱਗੇ ਬੌਸ ਕੋਲੋਂ ਵੀ ਨਹੀਂ ਠੀਕ ਹੁੰਦਾ।
ਇੰਨੇ ਨੇ ਹਲ ਗਏ ਨੇ।
ਯਾਰ ਇੰਨੇ ਹੀ ਜਾਣਗੇ।
ਓਏ ਤੂੰ ਤਾਂ ਮੋਟਰ ਨਾਲ ਖਿੱਚ ਲਾਂਦਾ।
ਉਹ ਕਹ ਰੋਟੀ ਲਿਆਓ ਤੇ ਬਹਿ ਕੇ ਖਾਊਂ ਤਾਂ ਤੇਰੇ ਨੂੰ ਲੰਘਦੀ ਨਹੀਂ।
ਓ ਯਾਰ, ਇਹ ਕਰਨਾ ਪੈਂਦਾ
ਫੁਕਰੀ ਮਾਰਦਾ ਜੀ ਜੱਗਾ ਬੌਸ।
ਆ ਖੜ ਗਿਆ, ਫੜੇ ਨੂੰ ਖਿੱਚਦਾ ਤਾਂ ਹੁਣ। ਆ ਖੜ ਗਿਆ।
ਜੱਗਾ ਬੌਸ।
ਹਲੇ ਮੇਰੀ ਗੱਲ ਸੁਣ, ਜਿਵੇਂ ਆਪਾਂ ਨਵਾਂ ਨਵਾਂ ਵਿਆਹੀ ਕੁੜੀ ਨਹੀਂ ਆਉਂਦੀ।
ਨਹੀਂ, ਟਰੈਕਟਰ ਦਾ ਕੰਮ ਕਿਉਂ ਆਪ ਹੀ ਹੋਈ ਜਾਂਦਾ?
ਹਾਂ, ਦੱਸ ਲੈ, ਆਪ ਤਾਂ ਲੀਕ ਹੋਇਆ ਪਿਆ ਉੱਪਰੋਂ।
ਟੈਨਸ਼ਨ ਹੋ ਗਈ।
ਕਾਹਨੂੰ ਟੈਨਸ਼ਨ ਹੋ ਗਈ?
ਕਰਾਵੇ ਨਹੀਂ
ਯਾਰ ਮੈਂ ਹੁਣ ਉਹਦਾ ਲੋਟ ਕਰਿਆ ਕੰਮ, ਲੋਟ ਨਹੀਂ ਹੋਇਆ, ਸਾਨੂੰ ਮਿਸਤਰੀਆਂ ਨੂੰ ਟੈਨਸ਼ਨ ਵੀ ਪੈਂਦੀ ਹੈ।
ਪੈਸੇ ਲਓ ਇਹ ਤੋਂ ਪੈਸੇ।
ਪੈਸੇ ਦੇ
ਬਾਈ, ਇਹਨੂੰ ਜੁਰਮਾਨਾ ਲਾਓ 50,000 ਰੁਪਇਆ। ਅੱਗੇ ਤੋਂ ਕਹਿੰਦਾ ਹੋਰ ਟਰੈਕਟਰ ਨਹੀਂ ਫੜੂ।
ਨਹੀਂ ਮੁੰਡੇ, ਗੱਲ ਸਿੱਧੀ ਜੀ ਸੁਣੋ ਦੇ ਬਾਅਦ ਚ ਚਲੋ ਧਰਨਾ ਲਾਓ।
ਮੈਂ ਫਿਰਦੇ ਤਿਆਰ ਕਰਾਉਣ।
ਚਲੋ ਯਾਰ, ਧਰਨੇ ਦੀ ਕੋਈ ਲੋੜ
ਹਜੇ ਵੀਡੀਓ ਬਣਾਉਂਦਾ, ਕਹਿੰਦਾ ਮੈਂ 40 ਟਰੈਕਟਰ ਮੇਰੇ ਕੋਲ, ਤੇਰੇ ਲਵੇ ਟੱਟੂ ਖੜਾ 40 ਟਰੈਕਟਰ ਤੇਰੇ ਕੋਲ।
ਉਹ ਫਿਰ ਉਹੀ ਆ ਨਾ।
ਫਿਰ ਤੂੰ ਵੀਡੀਓ ਚ ਝੂਠ ਕੇ ਬੋਲਦਾ।
ਬੋਲਣਾ ਪੈਂਦਾ ਹੈ।
ਬੋਲਣਾ।
ਇਹ ਸੋਸ਼ਲ ਨੈਟਵਰਕ ਤੇ ਜਿੰਨੇ ਗੱਪੜੇ ਮਾਰੋਗੇ ਉਨਾ ਹੀ ਲੋਟ ਰਹਿੰਦਾ।
ਉਹ ਬਾਈ, ਤੂੰ ਪੈਸੇ ਕੱਢ ਜਾ।
ਪੈਸੇ ਆ ਜਾ ਘਰੋਂ ਲਿਆ, ਠੀਕ ਹੈ ਨਾ? ਇਹਨੂੰ ਨਾਲੇ ਜੱਗੇ ਬੋਸ ਕੋਲੇ ਲੈ ਜਾ, ਜੱਗੇ ਬੋਸ ਤੋਂ ਬਿਨਾਂ ਲੋਟ ਨਹੀਂ ਹੋਣਾ ਇਹ।
ਚੱਲ ਨਾ ਹੋਵੇ।
ਇਹਦਾ ਗੁੱਟ ਫੜੇ ਜਾ।
ਜਾਵਾਂਗੀ ਜੱਗੇ ਲਵੇ, ਮੈਂ ਤਾਂ ਉਦੋਂ ਕਹਿੰਦਾ ਸੀ ਮੇਰਾ ਚਾਹੇ 4 ਲੱਖ ਲੱਗ ਜਾ, ਮੈਂ ਜੱਗੇ ਲਵੇ ਲੈ ਜਾਊਂਗਾ।
ਲੈ ਜਾ ਫੇਰ, ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ, ਇਹੀ ਉਹਨੇ ਕਰਕੇ ਦੇਣਾ ਜਿਹੜਾ ਮੈਂ ਕਰਿਆ।
ਤੈਂ ਕੀ ਕਰਿਆ ਹੈ? ਕਰਿਆ ਕੀ ਹੈ?
ਕਰਿਆ ਕੀ ਹੈ?
ਉਹ ਕਾਹਨੂੰ ਮੈਥੋਂ ਚਾਬੀ, ਮੈਥੋਂ ਚਾਬੀਆਂ ਪਾਨੇ ਮੰਗਾ
ਕਰਿਆ ਕਰਿਆ ਇਹਨੇ ਨੁਕਸਾਨ ਕਰਿਆ।
ਮੈਥੋਂ ਚਾਬੀਆਂ ਮੈਥੋਂ ਚਾਬੀਆਂ ਪਾਨੇ ਮੰਗਾ ਕੇ ਨੱਟ ਜਾ ਕਸਤਾ, ਉਦੋਂ ਬਾਅਦ ਕਹਿੰਦਾ ਲੈ ਲੈ ਇਹਨੂੰ।
ਕੇ ਜ਼ੋਰ ਲਵਾਉਂਦਾ ਯਾਰ।
ਉਹ ਪੰਪ ਛੇੜਿਆ, ਪੰਪ ਛੇੜਿਆ ਯਾਰ ਇਹਨੇ। ਓਏ ਪੰਪ ਛੇੜਿਆ
ਕੋਈ ਨਹੀਂ, ਤੁਸੀਂ ਤੁਹਾਨੂੰ ਦੱਸਿਆ ਵੀ ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ, ਜੱਗੇ ਬੱਗੇ ਬੋਸ ਕੋਲੇ ਹੀ ਲੈ ਜਾ।
ਰੇਸ ਖੋਲ ਤੇ। ਯਾਰ ਤੂੰ ਪੈਸੇ
ਪੈਸੇ ਦੇ,
ਓ ਯਾਰ ਵੀਡੀਓ ਕਿਉਂ ਬਣਾਉਂਗੇ?
ਬਣਾਉਂਦਾ।
ਹਰੇਕ ਕੰਮ ਕਹਿ ਦੂ ਮੈਂ ਕਰ।
ਬਣਾ ਵੀਡੀਓ, ਮੈਂ ਬੋਲਦਾ ਆ ਬੰਦਾ ਜੀ ਭਾਨਾ ਬਾਉਸ ਸਾਤੋਂ ਲੱਖ ਰੁਪਇਆ ਲੈ ਲਿਆ, ਕਹਿੰਦਾ ਮੈਂ ਟਰੈਕਟਰ ਪੂਰੀ ਪਾਵਰ ਚ ਬਣਾ ਦੂੰ।
ਤੇਲ ਖੋਲ ਕੇ ਜ਼ੋਰ ਲਵਾਉਂਦਾ, ਤੇਲ ਖੋਲ ਕੇ ਜ਼ੋਰ
ਕੰਡੇ ਨੇ ਕਹਾ ਗੱਡੇ ਨੇ ਥੱਲੇ ਜਮਾ ਕੁਛ ਨਹੀਂ ਕਰਿਆ, ਟਰੈਕਟਰ ਬੰਦ ਹੋ ਗਿਆ ਜਦੋਂ ਦੋ ਜਣੇ ਬਹਿ ਗਏ।
ਥੱਲੇ ਨਹੀਂ ਕੰਮ ਆਇਆ ਬਾਈ, ਥੱਲੇ ਦਿਖਾ।
10 ਖਾ ਗਿਆ ਰੋਟੀਆਂ ਹਲਾਂ ਤੇ ਬਹਿ ਕੇ।
ਆਹ ਦੇਖੋ, ਸਾਰਾ ਪਿੰਡ ਖੜਾ ਜੀ ਵਿੱਚ।
ਸਾਰਾ ਪਿੰਡ ਖੜਾ ਜੀ ਨਮੋਲ।
ਗਲਤੀ ਹੋ ਗਈ।
ਪੈਸੇ।
ਗਲਤੀ ਗਲਤੀ ਨਹੀਂ ਨਾ, ਜਲੂਸ ਕੱਢੋ ਯਾਰ।
ਇਹ ਉਹ ਠੱਗਦਾ ਇਹ।
ਹੈ।
ਕਾਪੀ ਕਰਦਾ ਇਹ।
ਰੁਪਈਏ ਰੁਪਈਏ
ਉਹ ਯਾਰ ਮੈਂ ਤਾਂ ਉਹਨੂੰ ਦੇਖ ਕੇ ਬੱਗੇ ਬੌਸ ਨੂੰ ਮੈਂ ਕਿਹਾ ਕੀ ਆ, ਮੇਰਾ ਵੀ ਕੰਮ ਚੱਲ ਜੇ।
ਐ ਤੇਰਾ ਊਂ ਚੱਲ ਜੂ, ਖਬਰ ਉਹਨੇ ਕਿੰਨੇ ਕ ਵਿਚਾਰੇ ਨੇ ਠੋਕਰਾਂ ਖਾਧੀਆਂ ਨੇ।
ਉਹਦਾ ਤਾਂ
ਗੁੱਟਾਂ ਦੇ ਪੇਚਕਸ ਖਾਦੇ ਨੇ ਅਗਲੇ ਨੇ।
ਹਾਂ।
ਉਹ ਮੈਨੂੰ
ਆਹ ਵੀਡੀਓ ਬਣ ਗਈ, ਪੈਸੇ ਦਿੰਦਾ
ਗੱਪ ਮਾਰਿਆ
ਭਾਈ ਉਹ
ਵੀ ਫਿਰ ਬਾਹਰ
ਕਹਿੰਦਾ ਵੀ ਮੈਂ ਐ ਕਰਿਆ।
ਭਾਈ ਉਹ 100 ਸਮਾਨ ਪਾਉਂਦਾ ਟਰੈਕਟਰ 'ਚ।
ਇਹਦਾ ਕੰਮ ਕੀ ਆ? ਜੇ ਕੋਈ ਮਰ ਗਿਆ, ਮੈਂ ਵੀ ਮਰ ਗਿਆ ਜੀ। ਕੋਈ ਕੁੜੀ ਭੱਜ ਗਈ, ਮੈਂ ਵੀ ਭਜਾਈ ਤੀ। ਕੋਈ ਦਰਖਤ ਵੱਢ ਗਿਆ, ਮੈਂ ਵੀ ਡਿੱਗਿਆ ਸੀ, ਸਪਰੇਅ ਵੀ ਗਿਆ ਮੈਂ ਵੀ।
ਪਰਸੋਂ ਉਹਨਾਂ ਨੇ ਬੁੜਿਆਂ ਸਪਰੇਅ ਪੀ ਲਈ, ਕਹਿੰਦਾ ਮੈਂ ਵੀ ਪੀਤੀ ਸੀ। ਮਰਿਆ ਤਾਂ ਤੂੰ ਹੈ ਨਹੀਂ ਫਿਰ ਸਪਰੇਅ ਪੀ ਕੇ।
ਤੂੰ ਕਿਹੜੇ ਵੇਲੇ ਪੀਲੀ? ਉਹ ਮੇਰਾ ਛੜਾ ਬੱਗਾ ਕੋਆ ਵੇਲੇ ਦਾ ਮੇਰਾ
ਬੋਲ ਨਹੀਂ ਨਿਕਲਦਾ। ਕਹਿੰਦਾ ਫਲਾਣੇ ਦੀ ਕੁੜੀ
ਬੋਲ ਤਾਂ ਇਹਨੇ ਬੰਦ ਕਰਤਾ, ਬੋਲ ਤਾਂ ਇਹਨੇ ਬੰਦ ਕਰਤਾ ਸੀ, ਨੈਟ ਤੇ ਪਾਵਾਂਗੇ ਫੇਸਬੁੱਕ
ਤੇਰਾ ਮੇਰਾ ਸਾਲਾ ਮੈਂ ਲੈ ਗਿਆ ਨੂੰ ਸਾਡੀ ਸਕੀਰੀ ਚ ਮਿਲਣੀ ਕਰਨ ਗਏ ਅਸੀਂ ਹੈਨਾ। ਉੱਥੇ ਕਹਿੰਦੇ ਵੀ ਭਾਈ, ਉੱਥੇ ਪਹਿਲਾਂ ਤਾਂ ਪਾਰਟੀਆਂ ਮਾਰੀ ਗਿਆ ਜੀ, ਮੈਂ ਫਲਾਨੀ ਪਾਰਟੀ ਚ ਆਂ, ਮੈਂ ਢਿਮਕੀ ਪਾਰਟੀ ਚ ਆਂ। ਉੱਥੇ ਇੱਕ ਨੇ ਕਹਿੰਦਾ ਜੀ ਵੀ ਮੈਂ ਤਾਂ ਮਾਤੜ ਦਾ ਬੰਦਾ ਵੀ ਮੈਂ ਤਾਂ ਟੈਂਟਾਂ ਦਾ ਕੰਮ ਕਰਦਾ, ਟੈਂਟ ਕੱਢਦਾ। ਆਪ ਕਹਿੰਦਾ ਮੈਂ ਵੀ ਟੈਂਟ ਕੱਢਦਾ।
ਪੈਰ ਦੀ ਗੱਲ ਬਣਾਉਂਦਾ, ਪੈਰ ਤੇ।
ਪਹਿਲਾਂ ਤਾਂ ਤੂੰ ਮੰਤਰੀਆਂ ਨਾਲ ਕਹੀ ਜਾਂਦਾ ਮੈਂ ਰਹਿਣਾ, ਮਗਰੋਂ ਤੂੰ ਕਹਿੰਦਾ ਮੈਂ ਵੀ ਟੈਂਟ ਕੱਢਦਾ।
ਉਹ ਕਈ ਵਾਰੀ ਗੱਪ ਸਿੱਟਣ ਚ ਮੇਰਾ ਸਾਲਾ ਇੱਧਰ ਉੱਧਰ ਹੋ ਜਾਂਦਾ। ਜਿਹੜਾ ਸੋਸ਼ਲ ਨੈਟਵਰਕ ਹੈ, ਇਹ ਤੇ ਕਿੰਨੇ ਬੰਦੇ ਗੱਪ ਮਾਰ ਮਾਰ ਕੇ ਪੈਸੇ ਕਮਾਈ ਜਾਂਦੇ।
ਕਾਹਨੂੰ ਖਾਲ ਵਾਲਾ ਗੋਲੀ ਗੱਟਾ ਵਾਲਾ।
ਜੀ ਬਾਣੀ ਚੱਲ।
ਚੱਕਿਆ ਹੋਇਆ ਬਾਈ ਸਮਾਨ ਇਹਦਾ।
ਨਹੀਂ ਨਹੀਂ ਭਾਈ, ਉਹ ਲੱਖ ਰੁਪਿਆ ਲਊ ਮੈਂ। ਇਹਨੂੰ ਘਰੇ ਬੰਨੋ ਓਏ।
ਘਰੇ ਬੰਨੋ ਯਾਰ ਇਹਨੂੰ।
ਓਏ
ਹਾਂ, ਟਰੈਕਟਰ ਬੰਨ ਕੇ ਖਿੱਚੋ ਇਹਨੂੰ। ਨਹੀਂ ਨਹੀਂ ਯਾਰ।
ਰਹਿਣ ਦੇ।
ਵੱਧ ਗਿਆ ਦੀ ਗੱਲ। ਭਾਈ ਨੂੰ ਗਰਮੀ ਆ ਗਈ, ਉਹ ਪਾਣੀ ਲੈ ਕੇ
ਕੱਲਾ ਭੱਜਣ ਵਾਲਾ ਦੁਬਾਰਾ ਕਰਦੇ ਆ, ਹੱਸ ਵੇ।
ਆਹੋ, ਇਹ ਹੱਥ।
ਪਾਣੀ ਬਈ, ਬੱਦਲ ਚੜ ਗਿਆ ਇਧਰੋਂ।
ਉਹ ਛੱਡ ਦੇ, ਭੱਜ ਲਿਆ।
ਕੱਲਾ ਭੱਜਣ ਵਾਲਾ ਬਸ। ਚਲੋ ਬਾਈ, ਐ ਕਰੀ ਉਸਤਾਦ, ਆ ਤੂੰ ਜੋੜ ਲੈ ਦੀ, ਮੈਂ ਕਹੂੰ ਮੈਂ ਸੱਪ 2-4000 ਦਾ
ਕੜਾ ਲਾਹੋ ਨਹੀਂ
ਨਾ ਕੜਾ ਲਾ ਮੈਂ ਇਹਨੂੰ ਕਰਦੀ ਡਿੱਗ ਜਾ ਭੱਜੀ ਫਿਰ।
ਬੜੀ ਬਣੇ।
ਅਸਾਂ ਜੋੜੇ ਲਾ ਜੀ।
ਓਏ ਐ ਕਹਾਂਗੇ ਵੀ ਕੜਾ ਲਾ ਦੀ, ਵੀ ਹੁਣ ਤਾਂ ਕੜਾ ਤਾਂ ਗਿਆ, ਇਹ ਭੱਜੂ।
ਬਾਏ ਕੋਈ ਪੈਰ 'ਚ ਕੁਝ ਵੱਜਿਆ, ਐ ਕਰਨ ਲੱਗ ਜਿਓ।
ਆਏ ਹੈ ਕੰਡਾ ਚੁੱਪ।
ਓਏ ਨਹੀਂ,
ਉਹ ਬੱਚੀ ਕਰ ਦੇ ਨੂੰ, ਐ ਕਰ ਪਾਣੀ ਦੇ ਲੈ ਭੱਜ ਕੇ।
ਜੱਗੀ ਭਰ ਲਿਆ ਗਲਾਸ, ਚੱਕ ਲਈ ਤਿੰਨ ਚਾਰ, ਸਾਰੇ ਪੀਣਗੇ। ਰੈਡੀ, 1 2 3 ਸਟਾਰਟ।
ਓਏ ਤਾਂ ਡੁਪਲੀਕੇਟ ਹੈ, ਡੁਪਲੀਕੇਟ।
ਬੰਨੋ ਹਲਿਆਂ ਨਾਲ, ਬੰਨੋ ਜ਼ਿਆਦਾ।
ਕਿਹੜਾ ਭੈਣ ਦੀ
ਰੌਲਾ ਥੰਦਾ ਜਾਂਦਾ ਉਹ ਚੜੀ ਬਚਣੀ ਵਾ।
ਉਹ ਭੱਗ ਗਿਆ, ਉਹ ਟੱਪ ਗਿਆ ਭੈਣ 20 ਕਿੱਲੇ ਦਾ।
ਜੁੱਤੀ ਲਾ, ਜੁੱਤੀ ਲਾ, ਪੈਸੇ ਤਾਂ ਮੇਰੇ ਲੈ ਗਿਆ ਲੱਖ ਰੁਪਈਆ। ਜੁੱਤੀ ਆ ਪਈ ਤਾਂ ਲਾ।
ਕਿਹੜਾ ਕਹਾ ਚਾਂਦੀ ਦੀ ਆ ਇਹ, ਕੱਢ ਕੇ ਦੇ ਦੇ ਬਈ ਇਹਨੂੰ। ਆ ਉਹਦਾ ਗੱਪੀ ਬੰਦਾ ਹੀ ਨਹੀਂ ਪਤਾ ਕਿਹਦੀ ਲੈ ਆਵੇ ਗੱਪ ਮਾਰ ਕੇ।
ਆ ਦੇ ਆਪਾਂ ਛੱਡ ਦੇ ਪਰਾ ਕੋਰ ਬਣੀ ਆ ਡੂਢ ਸੌ ਦੀ।
ਕੱਟ ਪਾ ਤੈਨੂੰ ਮੋਟਰ ਉੱਥੋਂ ਦਮਾਉਣਾ, ਨਮੋਕ ਦਮਾਉਣਾ ਚੱਲੀਏ।
ਹੈ ਜੇ ਠੱਗ।
ਵਧੀਆ ਬਣ ਗਈ ਹੈ ਨਾ।
ਕਰਕੇ ਮਿਲਦੇ ਇਸ ਮਾਰ ਕੇ।
ਆ ਘੁੰਮਣ ਵਾਲਾ ਵੀ ਵਧੀਆ ਹੋ ਗਿਆ।
ਉਹ ਮੂਹਰੇ ਲਾ
ਇਹ ਮੂਹਰੇ ਕੱਟ ਜਾ ਕਰਕੇ।
ਰੋਕਤਾ ਜੀ, ਉਹ ਕਰ ਲੋ,
ਉਹ ਸ਼ੁਰੂ ਕਰ ਦੇ, ਚੱਲ ਬਾਕੀ ਉਹ ਕਰ ਲੋ।
ਲੰਘ ਜਾ, ਲੰਘ ਜਾ।